ਅਧਿਆਪਕ ਸਨਮਾਨ ਸਮਾਰੋਹ ਦੇ ਵਿੱਚ, ਜਿੱਥੇ ਕੀ ਹੈ ਜੋ ਟੀਚਰਸ ਨੂੰ ਹੈ ਅਵਾਰਡ ਦਿੱਤੇ ਗਏ ਹੈ, ਸਨਮਾਨ ਕੀਤਾ ਗਿਆ ਹੈ।
ਬਹੁਤ ਚੰਗਾ ਉਪਰਾਲਾ ਜੀ ਭੋਲਾ ਜੀ ਦਾ। ਟੀਚਰ ਨੂੰ ਸਨਮਾਨਿਤ ਕਰਨਾ ਚਾਹੀਦਾ ਕਿਉਂਕਿ ਇਹੀ ਭਵਿੱਖ ਬਣਾ ਰਹੇ ਸਾਰੇ।
ਟੀਚਰ ਡੇ ਜੇ ਮਨਾਉਣਾ, ਇਹਦੇ ਵਿੱਚ ਤਕਰੀਬਨ ਕਿਉਂਕਿ ਸਾਡੇ ਗੁਰੂ ਹੁੰਦੇ ਨੇ ਟੀਚਰ ਜੀ, ਉਹਨਾਂ ਦਾ ਮਾਣ ਸਤਿਕਾਰ ਕਰਨਾ ਸਾਡਾ ਹੱਕ ਬਣਦਾ।
ਅਧਿਆਪਕਾਂ ਦਾ ਜੋ ਕੀਤਾ ਹੋਇਆ ਆ ਅ, ਕਾਰਜ, ਆਪਣੇ ਬੱਚਿਆਂ ਨੂੰ ਪੜ੍ਹਾ ਕੇ ਅੱਜ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਇਹਨਾਂ ਨੇ ਬਿਠਾਇਆ ਆ, ਉਹਨਾਂ ਦੇ ਜਿਹੜੀ ਕੁਰਬਾਨੀ ਹੈ ਉਹਨੂੰ ਸਲਾਮ ਹੈ ਔਰ ਉਹਦੀ ਬਰਾਬਰੀ ਕੋਈ ਨਹੀਂ ਕਰ ਸਕਦਾ।
ਇਹਨਾਂ ਦਾ ਬਹੁਤ ਚੰਗਾ ਉਪਰਾਲਾ ਹੈ ਜੀ, ਸ਼ੁਰੂ ਕੀਤਾ ਇਹਨਾਂ ਨੇ। ਪਹਿਲਾ ਐਮਐਲਏ ਜਿਨ੍ਹਾਂ ਨੇ ਇਸ- ਇਸ ਚੀਜ਼ ਨੂੰ ਉਪਰਾਲਾ ਵੱਡਾ ਵਧਾਵਾ ਕੀਤਾ, ਟੀਚਰ ਨੂੰ ਸਨਮਾਨਿਤ ਕਰ ਰਹੇ ਹੈ। ਕਿਸੇ ਨੇ ਨਹੀਂ ਕੀਤਾ ਸੀਗਾ। ਬਹੁਤ ਚੰਗੀ ਗੱਲ ਹੈ, ਟੀਚਰ ਨੂੰ ਕਰਨਾ ਚਾਹੀਦਾ। ਅੱਜ ਦੀ ਡੇਟ 'ਚ ਸਾਰੇ ਐਮਐਲਏ ਨੂੰ ਕਰਨਾ ਚਾਹੀਦਾ। ਮੈਂ ਕਹਿੰਦਾ ਵ- ਅ, ਪੰਜਾਬ ਲੈਵਲ ਤੇ ਜਾਂ ਇੰਡੀਆ ਲੈਵਲ ਤੇ ਵੀ ਇਹ ਚੀਜ਼ ਹੋਣੀ ਚਾਹੀਦੀ ਹੈ।
ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਅਲੀਸ਼ਾ। ਇਸ ਵੇਲੇ ਪਹੁੰਚੇ ਆ ਅਧਿਆਪਕ ਸਨਮਾਨ ਸਮਾਰੋਹ ਦੇ ਵਿੱਚ, ਜਿੱਥੇ ਕੀ ਹੈ ਜੋ ਟੀਚਰਸ ਨੂੰ ਹੈ ਅਵਾਰਡ ਦਿੱਤੇ ਗਏ ਹੈ, ਸਨਮਾਨ ਕੀਤਾ ਗਿਆ ਹੈ। ਉਸੇ ਦੇ ਨਾਲ ਸਾਡੇ ਵਿੱਚ ਮੌਜੂਦ ਨੇ ਜਿਨ੍ਹਾਂ ਨੂੰ ਅ, ਜੋ ਹੈ ਸਨਮਾਨ ਕੀਤਾ ਗਿਆ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਤੇਜਪਾਲ ਕਲੇਰ।
ਅ, ਕਿਹੜੇ ਸਕੂਲ ਤੋਂ?
ਸਰਕਾਰੀ ਪ੍ਰਾਇਮਰੀ ਸਕੂਲ ਕੈਲਾਸ਼ ਨਗਰ।
ਅ, ਸਰ, ਕਿਉਂ ਇਹ ਸਾਰੇ ਅੱਜ ਅਵਾਰਡ ਦਿੱਤੇ ਜਾ ਰਹੇ ਹੈ?
ਇਹ ਇੱਕ ਅਧਿਆਪਕ ਦਿਵਸ ਮਨਾਇਆ ਗਿਆ ਜੀ, ਬਿਲਕੁਲ, ਕਿਉਂਕਿ ਥੋੜਾ ਲੇਟ ਤਾਂ ਹੋ ਗਿਆ, ਆਪਾਂ ਨੂੰ ਪਤਾ ਪੰਜਾਬ ਦੀ ਸਥਿਤੀ ਕਿਹੋ ਜਿਹੀ ਸਾਡਾ ਮੁਤਾਬਕ, ਇਸ ਕਰਕੇ ਇਹਨਾਂ ਨੇ ਥੋੜਾ ਲੇਟ ਕੀਤਾ। ਬਹੁਤ ਵਧੀਆ ਉਪਰਾਲਾ ਆ ਅ, ਸਰਦਾਰ ਗਰੇਵਾਲ ਜੀ ਦਾ, ਕਿਉਂਕਿ ਉਹਨਾਂ ਨੇ ਆਪਣੇ ਹਲਕੇ ਦੇ ਜਿੰਨੇ ਵੀ ਸਕੂਲ ਆ, ਸਾਰਿਆਂ ਅਧਿਆਪਕਾਂ ਨੂੰ ਬਹੁਤ ਵਧੀਆ ਢੰਗ ਨਾਲ ਸਵਾਗਤ ਕੀਤਾ ਤੇ ਉਹਨਾਂ ਨੂੰ ਇੱਥੇ ਵੀ ਲਾ ਕੇ ਸਨਮਾਨ- ਸਨਮਾਨਿਤ ਕੀਤਾ।
ਅ, ਸਰ, ਇਹ ਤੁਹਾਡਾ ਸਾਰਾ ਸਟਾਫ ਹੈ?
ਹਾਂਜੀ, ਇਹ ਸਾਰਾ ਸਾਡਾ ਸਟਾਫ ਆ ਗਵਰਨਮੈਂਟ ਪ੍ਰਾਇਮਰੀ ਸਕੂਲ ਕੈਲਾਸ਼ ਨਗਰ।
ਅੱਛਾ ਸਰ, ਕਿਹੜੀ ਤੋਂ ਕਿਹੜੀ ਕਲਾਸ ਤੱਕ ਪੜ੍ਹਾਉਂਦੇ ਹੋ?
ਇਹ ਨਰਸਰੀ ਤੋਂ ਲੈ ਕੇ ਫਿਫਥ ਕਲਾਸ ਤੱਕ।
ਕਲਾਸ ਤੱਕ ਹੈ। ਸਰ, ਜਿਵੇਂ ਕਿ ਅ, ਹਰ ਵਾਰੀ ਦੇਖਿਆ ਜਾਂਦਾ ਹੈ ਕਿ ਅ, ਜੋ ਅਧਿਆਪਕ ਦਾ ਰੋਲ ਹੁੰਦਾ ਹੈ, ਉਹ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਸਾਰਿਆਂ ਨਾਲ ਇੱਕ ਅਹਿਮ ਰੋਲ ਜੋ ਹੈ ਪਲੇ ਕੀਤਾ ਜਾਂਦਾ ਹੈ। ਜਦ ਉਸ ਨੂੰ ਸਰਕਾਰ ਦੇ ਦੁਆਰਾ ਸ਼ਲਾਘਾ ਕੀਤੀ ਜਾਂਦੀ, ਸਰਾਹਿਆ ਜਾਂਦਾ, ਉਦੋਂ ਕਿੱਦਾਂ ਦਾ ਮਹਿਸੂਸ ਹੁੰਦਾ?
ਬਹੁਤ ਹੀ ਵਧੀਆ ਮਹਿਸੂਸ ਹੋ ਰਿਹਾ, ਕਿਉਂਕਿ ਅਧਿਆਪਕ ਜਿਹੜਾ ਦੇਸ਼ ਦਾ ਨਿ- ਨਿਰਮਾਤਾ ਆ। ਅਧਿਆਪਕ ਨੇ ਹੀ ਬੱਚੇ ਦੀ ਜਿਹੜੇ ਫਿਊਚਰ ਨੂੰ ਸ਼ੇਪ ਦੇਣੀ ਆ। ਉਹਦੇ ਬਣਾਏ ਬੱਚੇ ਅੱਗੇ ਭਵਿੱਖ 'ਚ ਕੋਈ ਪਾਇਲਟ ਬਣਦਾ, ਕੋਈ ਡਾਕਟਰ ਬਣਦਾ ਆ, ਕੋਈ ਇੰਜੀਨੀਅਰ ਬਣਦਾ ਆ। ਕਿਵੇਂ ਸਾਡੇ ਕੋਲ ਬੱਚਿਆਂ ਦੀ ਬੇਸ ਆ, ਨੀਂਹ ਆ। ਇੱਥੇ ਨੀਂਹ ਅਸੀਂ ਆਪਣੇ ਤਨ ਮਨ ਧਨ ਪੱਖੋਂ ਪੂਰੀ ਕੋਸ਼ਿਸ਼ ਕਰਦੇ ਆ ਕਿ ਬੱਚਿਆਂ ਦੀ ਨੀਂਹ ਜਿਹੜੀ ਆ ਪ੍ਰੋਪਰ ਵਧੀਆ ਢੰਗ ਨਾਲ ਬਣ ਜਾਵੇ, ਤਾਂ ਕਿ ਬੱਚਾ ਕੀ ਆ ਵਧੀਆ ਅੱਗੇ ਫਲਾਈਟ ਕਰੇ।
ਸਰ, ਇਹ ਤੁਹਾਡਾ ਪਹਿਲਾ ਅਵਾਰਡ ਹੈ?
ਨਹੀਂ, ਇਸ ਤੋਂ ਪਹਿਲਾਂ ਵੀ ਹੋਏ ਆ। ਹਾਂਜੀ, ਬਈ ਐਮਐਲਏ ਸਾਹਿਬ ਵੱਲੋਂ ਬਤੌਰ ਗਵਰਨਮੈਂਟ punjab ਗਵਰਨਮੈਂਟ ਪਹਿਲਾਂ ਹੈ ਜੀ। ਬਿਲਕੁਲ, ਅਸੀਂ ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ। ਪੂਰੇ ਇਹ ਪਹਿਲਾਂ ਹੁੰਦਾ ਸੀ ਇੱਕ- ਇੱਕ ਨੂੰ, ਹੁਣ ਸਾਡੇ ਸਾਰੇ ਸਟਾਫ ਨੂੰ ਦਿੱਤਾ, ਪੂਰੇ ਸਕੂਲ ਨੂੰ ਦਿੱਤਾ ਤੇ ਇੱਕ ਵਧੀਆ ਸਮਾਜ ਨੂੰ ਸੁਨੇਹਾ ਆ। ਤੇ ਅਸੀਂ ਹੋਰ ਇਹ ਤੋਂ ਉਤਸ਼ਾਹਿਤ ਹੋ ਕੇ ਆਪਣਾ ਹੋਰ ਵਧੀਆ ਢੰਗ ਦੇ ਨਾਲ ਕੀ ਆ ਅੱਗੇ ਪ੍ਰਦਰਸ਼ਨ ਕਰਾਂਗੇ, ਪਰਫਾਰਮੈਂਸ ਕਰਾਂਗੇ।
ਓਕੇ।
ਅਧਿਆਪਕ ਸਨਮਾਨ ਸਮਾਰੋਹ ਜੋ ਕਿ ਲਗਾਤਾਰ ਚੱਲ ਰਿਹਾ, ਉੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸਾਰੇ ਇੱਕੋ ਹੀ ਯੂਨੀਫਾਰਮ 'ਚ ਕਿੰਨੇ ਜ਼ਿਆਦਾ ਸੋਹਣੇ ਲੱਗ ਰਹੇ ਹੈ। ਅ, ਕੀ ਨਾਮ ਹੈ ਮੈਮ ਤੁਹਾਡਾ?
Preeti Malhotra from Swatantar Public School.
Ma'am, ਕਿੱਦਾਂ ਦਾ ਲੱਗ ਰਿਹਾ ਕਿ ਅੱਜ ਜੋ ਹੈ ਤੁਹਾਨੂੰ ਸਨਮਾਨ ਕੀਤਾ ਜਾ ਰਿਹਾ ਹੈ, ਕਿਸ ਤਰੀਕੇ ਨਾਲ?
ਬਹੁਤ ਵਧੀਆ ਜੀ, ਬਹੁਤ ਵਧੀਆ।
ਵਧੀਆ ਲੱਗ ਰਿਹਾ ਹੈ?
Yes sir.
Ma'am, ਜਿਵੇਂ ਕਿ ਵੇਖਿਆ ਜਾਂਦਾ ਹੈ ਟੀਚਰਸ ਦਾ ਬਹੁਤ ਇੰਪੋਰਟੈਂਟ ਰੋਲ ਹੁੰਦਾ ਹੈ ਇੱਕ ਬੱਚੇ ਦੀ ਜ਼ਿੰਦਗੀ ਦੇ ਵਿੱਚ, ਨੀਂਹ ਬ- ਰੱਖਦੇ ਆ ਟੀਚਰਸ ਤੇ ਤਾਂ ਕਿ ਜੋ ਹੈ ਬੱਚਾ ਵੱਡੇ ਹੋ ਕੇ ਮਤਲਬ ਇੱਕ ਅੱਛੀ ਪੋਜੀਸ਼ਨ ਤੇ ਜਾ ਸਕੇ, ਸਕਸੈਸਫੁਲ ਹੋ ਸਕੇ। ਉਸੇ ਦੇ ਨਾਲ ਟੀਚਰਸ ਨੂੰ ਘੱਟ ਜੋ ਹੈ ਅ, ਸ਼ਲਾਘਾ ਕੀਤੀ ਜਾਂਦੀ ਹੈ, ਟੀਚਰਸ ਨੂੰ ਘੱਟ ਜੋ ਹੈ ਅ, ਜੋ ਹੈ ਕ੍ਰੈਡਿਟ ਮਿਲਦਾ ਹੈ, ਪਰ ਅੱਜ ਜੋ ਹੈ ਸਾਰਾ ਕ੍ਰੈਡਿਟ ਮਿਲਿਆ ਟੀਚਰਸ ਨੂੰ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਜੀ, ਸਾਡਾ ਸਟਾਫ ਬਹੁਤ ਮਿਹਨਤੀ ਹੈ ਔਰ ਸਭ ਨੇ ਮਿਲ ਜੁਲ ਕੇ ਹੀ ਸਾਰਾ ਕੰਮ ਕੀਤਾ ਹੈ ਜੀ।
ਜੁਲ ਕੇ ਕੀਤਾ ਹੈ।
I appreciate my teachers, all teachers.
Okay, ਤੇ ਮੈਮ, ਸਰਕਾਰ ਨੂੰ ਕੀ ਕਹਿਣਾ ਚਾਹੋਗੇ ਜੋ ਇਹ ਪ੍ਰਸ਼ਾਸਨ ਵੱਲੋਂ ਇਹ ਸਾਰਾ ਕੰਮ ਕੀਤਾ ਜਾ ਰਿਹਾ?
ਉਹ ਸਰ ਦੱਸਣਗੇ।
ਹਾਂਜੀ, ਗੁੱਡ ਆਫਟਰਨੂਨ ਜੀ। ਮੈਂ ਤਾਂ ਆਪਣੇ ਸਭ ਨਾਲ ਪਹਿਲੇ ਆਪਣੇ ਐਮਐਲਏ ਸਾਹਿਬ ਸ਼੍ਰੀ ਦਲਜੀਤ ਸਿੰਘ ਭੋਲਾ ਜੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇੰਨਾ ਅੱਛਾ ਫੰਕਸ਼ਨ ਅਰੇਂਜ ਕੀਤਾ ਔਰ ਨਾਕੇ ਦੇ ਤਕਰੀਬਨ ਤਕਰੀਬਨ ਪੱਚੀ ਸੌ ਟੀਚਰਸ ਇਕੱਠੇ ਹੋਏ ਆ, ਭਾਵੇਂ ਗੌਰਮੈਂਟ ਸਕੂਲ ਹੈ, ਭਾਵੇਂ ਪ੍ਰਾਈਵੇਟ ਸਕੂਲ ਹੈ। ਇਹ ਵੀ ਇੱਕ ਦੋ ਹਜ਼ਾਰ ਗਿਆਰਾਂ ਚ ਪਹਿਲੇ ਅਸੀਂ ਫੰਕਸ਼ਨ ਦੇਖਿਆ ਸੀ ਔਰ ਅੱਜ ਦੋ ਹਜ਼ਾਰ ਪੱਚੀ 'ਚ ਅਸੀਂ ਇਹ ਫੰਕਸ਼ਨ ਦੇਖ ਰਹੇ ਹਾਂ। ਅਸੀਂ ਸਰਕਾਰ ਨੂੰ ਇਹੀ ਕਹਿੰਦੇ ਹਾਂ, ਟੀਚਰ ਵਰਗ ਉਹ ਵਰਗ ਹੈ ਜਿਹਨੇ ਕਿ ਹਰ ਇੱਕ ਨੂੰ ਸਟੈਂਡ ਕਰਨਾ, ਭਾਵੇਂ ਕੋਈ ਡਾਕਟਰ ਹੈ, ਇੰਜੀਨੀਅਰ ਹੈ, ਕੁਝ ਵੀ ਬਣ ਜਾਏ, ਲੇਕਿਨ ਟੀਚਰ ਤੋਂ ਬਿਨਾ ਕੁਝ ਵੀ ਨਹੀਂ ਬਣ ਸਕਦਾ। ਇਸ ਲਈ ਸਮਾਜ ਦੇ ਵਿੱਚ ਜੋ ਟੀਚਰ ਦਾ ਰੁਤਬਾ ਹੈ, ਟੀਚਰ ਨੂੰ ਹੋਰ ਜ਼ਿਆਦਾ ਥੋੜ੍ਹੀ ਜਿਹੀ ਛੂਟ ਦਿੱਤੀ ਜਾਵੇ ਕਿ ਬੱਚਾ, ਜਿੱਦਾਂ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਕੁਝ ਪਾਬੰਦੀਆਂ ਲਗਾਈਆਂ ਜਾ ਰਹੀਆਂ ਨੇ, ਚਲੋ ਜ਼ਰੂਰੀ ਵੀ ਹੈ, ਲੇਕਿਨ ਅੱਜ ਦੇ ਟਾਈਮ 'ਚ ਮਾਹੌਲ ਨੂੰ ਸੁਧਾਰਨ ਲਈ, ਭਾਵੇਂ ਕੋਈ ਡਰੱਗ ਐਡਿਕਸ਼ਨ ਹੈ, ਭਾਵੇਂ ਕੁਝ ਵੀ ਹੈ, ਇਹ ਬੱਚੇ ਨਸ਼ਿਆਂ ਖਿਲਾਫ ਬਹੁਤ ਜ਼ਿਆਦਾ ਪੈ ਚੁੱਕੇ ਹੈ, ਤਾਂ ਆਪਾਂ ਸ਼ੁਰੂ ਤੋਂ ਹੀ ਬੱਚਿਆਂ ਨੂੰ ਇਸ ਵੱਲ ਲਗਾਈਏ ਕਿ ਆਪਾਂ ਬੱਚਿਆਂ ਨੂੰ ਬਿਲਕੁਲ ਫ੍ਰੀ ਨਾ ਰਹਿਣ ਦਈਏ ਔਰ ਬੱਚਿਆਂ ਦਾ ਧਿਆਨ ਪੜ੍ਹਾਈ 'ਚ ਲਗਾਈਏ, ਤਾਂ ਜੋ ਬੱਚੇ ਜਿਹੜੇ ਅੱਗੇ ਬਣ ਕੇ ਸਮਾਜ ਦੀ ਨੀਂਹ ਬਣ ਸਕਣ ਔਰ ਬੜੇ ਉੱਚੇ ਉੱਚੇ ਪਦਵੀਆਂ ਜਾ ਕੇ ਦੇਸ਼ ਦਾ ਨਾਮ ਰੋਸ਼ਨ ਕਰ ਸਕਣ। ਬਹੁਤ ਬਹੁਤ ਧੰਨਵਾਦ।
ਇਹ ਦੋਨੋਂ ਚੀਜ਼ਾਂ ਸਰਕਾਰ ਔਰ ਸਮਾਜ ਟੀਚਰ ਦੇ ਨਾਲ ਹੀ ਮਿਲ ਕੇ ਉਜਾਗਰ ਹੋ ਸਕੇ, ਦੇਸ਼ ਨੂੰ ਤਰੱਕੀ ਤੇ ਲਿਜਾ ਸਕਦੀ ਹੈ।
ਅ- ਅੱਜ ਤੁਸੀਂ ਅੱਜ ਸਾਰੇ ਸਨਮਾਨ ਲੈਣ ਆਏ ਹੋ ਤੇ ਇਕੱਲੇ ਆਏ ਹੋ ਜਾਂ ਫੈਮਲੀਆਂ ਦੇ ਨਾਲ ਆਏ ਹੋ?
नहीं, only for staffs only. These are our family है ना, स्टाफ भी हमारा फैमिली है ना, क्योंकि सारा टाइम तो हम इन्हीं के साथ स्पेंड करते हैं, तो रिलेटिव्स के साथ इतना हो नहीं पाता, बच्चों से भी कम ही टाइम ही होता है मिलना ना, सिर्फ घर में सिर्फ हम लोग जाते हैं <laughs> ना पूरा दिन स्कूल में।
ਕਿੱਦਾਂ ਦਾ ਲੱਗ ਰਿਹਾ ਅੱਜ ਜੋ ਹੈ ਸਭ ਨੂੰ ਜੋ ਹੈ ਅਵਾਰਡਡ ਕੀਤਾ ਜਾ ਰਿਹਾ, ਸਨਮਾਨਿਤ ਕੀਤਾ ਜਾ ਰਿਹਾ?
ਬਹੁਤ ਚੰਗਾ ਉਪਰਾਲਾ ਜੀ ਭੋਲਾ ਜੀ ਦਾ। ਟੀਚਰ ਨੂੰ ਸਨਮਾਨਿਤ ਕਰਨਾ ਚਾਹੀਦਾ ਕਿਉਂਕਿ ਇਹੀ ਭਵਿੱਖ ਬਣਾ ਰਿਹਾ ਸਾਰੇ ਦੇਸ਼ ਦਾ।
ਸਰ, ਦੇਖਿਆ ਜਾਂਦਾ ਕਿ ਟੀਚਰਸ ਨੂੰ ਇੰਨਾ ਜ਼ਿਆਦਾ ਕ੍ਰੈਡਿਟ ਨਹੀਂ ਮਿਲਦਾ, ਕਿਉਂਕਿ ਜੋ ਵੀ ਡਾਕਟਰ ਬਣਦਾ ਹੈ, ਇੰਜੀਨੀਅਰ ਬਣਦਾ ਹੈ, ਅ, ਸਭ ਦੇ ਪਿੱਛੇ ਹੱਥ ਤਾਂ ਟੀਚਰਸ ਦਾ ਹੀ ਹੁੰਦਾ ਹੈ। ਪਰ ਅੱਜ ਜੋ ਹੈ ਪ੍ਰਸ਼ਾਸਨ ਵੱਲੋਂ, ਅ, ਹਰਜੋਤ ਸਿੰਘ ਬੈਂਸ ਵੱਲੋਂ ਜੋ ਹੈ ਇਹ ਸਾਰਾ ਸ- ਸਮਾਗਮ ਦਾ ਅਰੇਂਜ ਕੀਤਾ ਗਿਆ, ਕਰਵਾਇਆ ਗਿਆ, ਉਹਦੇ ਤੇ ਕੀ ਕਹਿਣਾ ਚਾਹੋਗੇ?
ਇਹਨਾਂ ਦਾ ਬਹੁਤ ਚੰਗਾ ਉਪਰਾਲਾ ਹੈ ਜੀ, ਸ਼ੁਰੂ ਕੀਤਾ ਇਹਨਾਂ ਨੇ। ਪਹਿਲਾ ਐਮਐਲਏ ਜਿਨ੍ਹਾਂ ਨੇ ਇਸ- ਇਸ ਚੀਜ਼ ਨੂੰ ਉਪਰਾਲਾ ਵੱਡਾ ਵਧਾਵਾ ਕੀਤਾ, ਟੀਚਰ ਨੂੰ ਸਨਮਾਨਿਤ ਕਰ ਰਹੇ ਹੈ। ਕਿਸੇ ਨੇ ਨਹੀਂ ਕੀਤਾ ਸੀਗਾ। ਬਹੁਤ ਚੰਗੀ ਗੱਲ ਹੈ, ਟੀਚਰ ਨੂੰ ਕਰਨਾ ਚਾਹੀਦਾ। ਅੱਜ ਦੀ ਡੇਟ 'ਚ ਸਾਰੇ ਐਮਐਲਏ ਨੂੰ ਕਰਨਾ ਚਾਹੀਦਾ। ਮੈਂ ਕਹਿੰਦਾ ਵ- ਅ, ਪੰਜਾਬ ਲੈਵਲ ਤੇ ਜਾਂ ਇੰਡੀਆ ਲੈਵਲ ਤੇ ਵੀ ਇਹ ਚੀਜ਼ ਹੋਣੀ ਚਾਹੀਦੀ ਹੈ।
ਅ, ਜੀ, ਇਹ ਪਹਿਲਾ ਅਵਾਰਡ ਹੈ ਇਹ ਪੰਜਾਬ ਸਰਕਾਰ ਵੱਲੋਂ, ਇਹ ਪਹਿਲਾਂ ਵੀ ਹੋਇਆ ਗਿਆ?
ਪਹਿਲੇ, ਕਾਫੀ ਪਹਿਲੇ ਹੋਇਆ, ਹੁਣ ਕਾਫੀ ਦਸ ਸਾਲਾਂ ਤੋਂ ਹੋਇਆ ਨਹੀਂ ਜੀ।
ਮਾਨ ਸਰਕਾਰ ਵੱਲੋਂ ਪਹਿਲੇ।
ਹਾਂਜੀ।
ਸਾਡੇ ਬਹੁਤ ਬਹੁਤ ਹੀ ਸਤਿਕਾਰਯੋਗ ਅ, ਵਿਧਾਇਕ ਸਾਹਿਬ ਸਰਦਾਰ ਦਲਜੀਤ ਸਿੰਘ ਜੀ ਭੋਲਾ ਗਰੇਵਾਲ ਜੀ ਵੱਲੋਂ ਹਰ ਸਾਲ ਜਿਹੜਾ ਹੈ ਅ, ਆਪਣੇ ਪੱਧਰ ਦੇ ਉੱਤੇ ਆਪਣੇ ਹਲਕੇ ਦੇ ਤੇ ਅ, ਅਧਿਆਪਕਾਂ ਦਾ ਸਨਮਾਨ ਹੁੰਦਾ ਹੈ। ਇਸ ਵਾਰੀ ਪੰਜ ਸਤੰਬਰ ਨੂੰ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਸੀ ਤੇ ਅੱਜ ਫਿਰ ਉਹਨੀ ਜਿਹੜਾ ਹੈ ਅੱਜ ਇਹ ਫੰਕਸ਼ਨ ਹੈ ਤੇ ਲਗਭਗ ਉਹਨੀ ਜੋ ਮੈਨੂੰ ਦੱਸਿਆ ਕਿ ਦੋ ਹਜ਼ਾਰ ਦੇ ਕਰੀਬ ਅਧਿਆਪਕਾਂ ਦਾ ਜਿਹੜਾ ਸਨਮਾਨ ਹੈ। ਮੈਂ ਸਮਝਦਾ ਇੱਕ ਬਹੁਤ ਚੰਗਾ ਉਪਰਾਲਾ, ਜਿਹਦੇ ਵਿੱਚ ਉਹ ਸਰਕਾਰੀ ਸਕੂਲ ਦੇ, ਪ੍ਰਾਈਵੇਟ ਦੋਨੋਂ ਸਕੂਲਾਂ ਦੇ ਜਿਹੜੇ ਅਧਿਆਪਕ ਆ, ਉਹਨਾਂ ਨੂੰ ਸੱਦਾ ਦਿੰਦੇ। ਬਹੁਤ ਚੰਗਾ ਉਪਰਾਲਾ।
ਅੱਜ ਅਧਿਆਪਕਾਂ ਦਾ ਸਨਮਾਨ ਵੱਡੇ ਵੀਰ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਔਰ ਹਲਕਾ ਪੂਰਬੀ ਦੀ ਅ, ਸਮੁੱਚੀ ਆਮ ਆਦਮੀ ਪਾਰਟੀ ਟੀਮ ਵੱਲੋਂ ਕੀਤਾ ਜਾ ਰਿਹਾ ਔਰ ਬਹੁਤ ਅੱਛਾ ਲੱਗ ਰਿਹਾ ਕਿ ਸਾਰੇ ਹਲਕੇ ਦੇ ਸਕੂਲ ਜਿੱਥੇ ਅਧਿਆਪਕ ਆਪਣਾ ਅਹਿਮ ਰੋਲ ਅਦਾ ਕਰਦੇ ਨੇ, ਉਹ ਸਾਰੇ ਅਧਿਆਪਕਾਂ ਨੂੰ ਅੱਜ ਇੱਥੇ ਬੁਲਾ ਕੇ ਸਨਮਾਨਿਤ ਕੀਤਾ ਜਾਏ ਤਾਂ ਕਿ ਉਹਨਾਂ ਦਾ ਨਾ ਅ, ਜਿਹੜਾ ਮਨੋਬਲ ਹੈ ਉਹ ਬਣਿਆ ਰਵੇ। ਔਰ ਇਹਨਾਂ ਦੇ ਦਿੱਤੇ ਹੋਏ, ਅਸੀਂ ਕਹਿ ਸਕਦੇ ਹਾਂ ਵੀ ਅਧਿਆਪਕਾਂ ਦਾ ਜੋ ਕੀਤਾ ਹੋਇਆ ਆ ਅ, ਕਾਰਜ, ਆਪਣੇ ਬੱਚਿਆਂ ਨੂੰ ਪੜ੍ਹਾ ਕੇ ਅੱਜ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਇਹਨਾਂ ਨੇ ਬਿਠਾਇਆ ਆ, ਉਹਨਾਂ ਦੇ ਜਿਹੜੀ ਕੁਰਬਾਨੀ ਹੈ ਉਹਨੂੰ ਸਲਾਮ ਹੈ ਔਰ ਉਹਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਸਹੀ ਕਿਹਾ ਗਿਆ ਕਿ ਇੱਕ ਅਧਿਆ- ਅਧਿਆਪਕ ਇੱਕ ਮੋਮਬੱਤੀ ਦੀ ਤਰ੍ਹਾਂ ਜਿਹੜਾ ਖੁਦ ਦਿਨ ਰਾਤ ਜਲਦਾ ਤਾਂ ਕਿ ਦੂਸਰਿਆਂ ਨੂੰ ਰੋਸ਼ਨੀ ਮਿਲ ਸਕੇ। ਸੋ ਅਧਿਆਪਕਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਮੈਂ ਆਸ ਕਰਦੀ ਹਾਂ ਕਿ ਜੋ ਅਧਿਆਪਕ ਦੀ ਦੇਣ ਹੈ ਇੱਕ ਭਵਿੱਖ ਨੂੰ ਸੁਧਾਰਨ ਦੇ ਵਿੱਚ, ਇੱਕ ਪੂਰੇ ਵਿਸ਼ਵ ਨੂੰ ਸੁਧਾਰਨ ਦੇ ਵਿੱਚ ਹਮੇਸ਼ਾ ਬਰਕਰਾਰ ਰਹੇਗੀ ਔਰ ਅਸੀਂ ਇਹਨਾਂ ਅਧਿਆਪਕਾਂ ਦੇ ਜਿਹੜਾ ਸਨਮਾਨ ਹੈ ਉਹਨੂੰ ਜ਼ਰੂਰ ਬਰਕਰਾਰ ਰੱਖਾਂਗੇ। ਧੰਨਵਾਦ।
ਮੈਮ, ਕਿਤੇ ਨਾ ਕਿਤੇ ਤੁਸੀਂ ਵੀ ਇੱਕ ਟੀਚਰ ਰਹੇ ਹੋ ਤੇ ਤੁਸੀਂ ਅੱਜ ਕਿੱਦਾਂ ਦਾ ਪ੍ਰਾਊਡ ਫੀਲ ਕਰ ਰਹੇ ਹੋ ਫਿਰ ਇਸ ਵੇਲੇ?
ਮੇਰੇ ਕੋਲ ਸ਼ਬਦ ਨਹੀਂ ਹੈ ਸ਼ਾਇਦ ਇਸ ਗੱਲ ਨੂੰ ਬਿਆਨ ਕਰਨ ਵਾਸਤੇ। ਜਿੰਨੇ ਵੀ ਅਧਿਆਪਕ, ਕੁਝ ਮੇਰੇ ਕਲੀਗ ਰਹੇ ਨੇ, ਮੇਰੇ ਨਾਲ ਉਹਨਾਂ ਨੇ ਕੰਮ ਕੀਤਾ, ਸਟਾਫ ਮੈਂਬਰ ਰਹੇ ਨੇ ਔਰ ਬਾਕੀ ਵੀ ਜਾਣ ਪਛਾਣ ਵਾਲੇ ਨੇ, ਸੋ ਅ, ਬੜਾ ਮਾਣ ਮਹਿਸੂਸ ਹੁੰਦਾ ਉਹਨਾਂ ਨੂੰ ਵੀ ਔਰ ਮੈਨੂੰ ਵੀ ਕਿ ਵੀ ਮੇਰੇ ਕੋਲ ਅਜਿਹੇ ਸਾਥੀ ਸੀ ਜਿਹੜੇ ਭਵਿੱਖ ਨੂੰ ਉਜਵਲ ਕਰਨ ਦਾ ਜਿਹੜਾ ਅ, ਮੌਕਾ ਆ ਉਹ ਸਾਂਭਦੇ ਨੇ। ਸਭ ਤੋਂ ਵੱਡੀ ਗੱਲ, ਇੱਕ ਅਧਿਆਪਕ ਦਾ ਰੁਤਬਾ ਐਸਾ ਆ, ਮੈਂ ਮਾਫੀ ਚਾਹਾਂਗੀ ਗੁਸਤਾਖੀ, ਕਿ ਆਪਾਂ ਅਗਰ ਗੱਲ ਕਰੀਏ ਹਸਪਤਾਲਾਂ 'ਚ ਕੋਈ ਨਹੀਂ ਜਾਣਾ ਚਾਹੁੰਦਾ। ਆਪਾਂ ਅਗਰ ਗੱਲ ਕਰੀਏ ਕੋਰਟ ਕਚਹਿਰੀਆਂ ਤੋਂ ਹਰ ਕੋਈ ਬਚਣਾ ਚਾਹੁੰਦਾ, ਪਰ ਇੱਕ ਅਧਿਆਪਕ ਦੀ ਜੋ ਇੱਜ਼ਤ ਹੈ, ਜੋ ਗਰਿਮਾ ਹੈ, ਉਹ ਹਮੇਸ਼ਾ ਸਭ ਤੋਂ ਉੱਚੀ ਰਹੀ ਹੈ ਔਰ ਇੱਕ ਅਧਿਆਪਕ ਨੂੰ ਹਮੇਸ਼ਾ ਹੀ ਸਨਮਾਨ ਦੀ ਨਿਗਾਹ ਨਾਲ ਦੇਖਿਆ ਗਿਆ, ਸਨਮਾਨਿਤ ਕੀਤਾ ਗਿਆ। ਔਰ ਇੱਕ ਅਧਿਆਪਕ ਹੀ ਅਜਿਹਾ ਵਿਅਕਤੀ ਹੈ ਜਿਨੇ ਅੱਜ ਤੱਕ ਵੱਡੇ ਤੋਂ ਵੱਡੇ ਅਫਸਰ, ਡਾਕਟਰ, ਵਕੀਲ ਜਿਹੜੇ ਨੇ ਉਹਨਾਂ ਦੀ ਨੀਂਹ ਰੱਖੀ ਹੈ। ਸੋ ਇੱਕ ਅਧਿਆਪਕ ਦਾ ਦੇਣ ਤਾਂ ਅਸੀਂ ਕਦੇ ਵੀ ਨਹੀਂ ਦੇ ਸਕਦੇ। ਅੱਜ ਦੇ ਇਸ ਮੌਕੇ ਤੇ ਮੈਂ ਆਪਣੇ ਵੀ ਸਾਰੇ ਅਧਿਆਪਕਾਂ ਨੂੰ ਨਮਨ ਕਰਦੀ ਹਾਂ। ਧੰਨਵਾਦ ਜੀ।
ਅੱਜ ਜਿਹੜਾ ਟੀਚਰ ਡੇ ਤੇ ਹਲਕਾ ਪੂਰਬੀ ਸਮਾਗਮ ਕਰਵਾਇਆ ਜਾ ਰਿਹਾ ਸਰ, ਇੱਥੇ ਸਿੱਖਿਆ ਮੰਤਰੀ ਸਾਹਿਬ ਆ ਰਹੇ, ਕੀ ਕਹੋਗੇ ਉਹਦੇ ਬਾਰੇ?
ਸਾਡੇ ਮਾਨਯੋਗ ਐਮਐਲਏ ਮੇਰੇ ਕੁਲੀਗ ਭੋਲਾ ਸਾਹਿਬ, ਜਿਹੜੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਟੀਚਰ ਡੇ ਮਨਾ ਰਹੇ ਨੇ, ਕਿਉਂਕਿ ਟੀਚਰ ਟੀਚਰ ਡੇ ਕਾਫੀ ਦਿਨ ਪਹਿਲਾਂ ਨਿਕਲ ਗਿਆ, ਕਿਉਂਕਿ punjab ਦੇ ਵਿੱਚ ਫਲੱਡ ਆਉਣ ਕਰਕੇ ਇਸ ਨੂੰ ਪੋਸਟਪੋਨ ਕੀਤਾ ਗਿਆ ਸੀਗਾ। ਉਹ ਉਸ ਦੀ ਲੜੀ ਵਜੋਂ ਅੱਜ ਇਹਨਾਂ ਨੇ ਰੱਖ ਕੇ ਔਰ ਸਾਡੇ punjab ਦੇ ਸਿੱਖਿਆ ਮੰਤਰੀ ਸਰ ਹਰਜੋਤ ਸਿੰਘ ਜੀ ਬੈਂਸ ਜਿਹੜੇ ਉਚੇਚੇ ਤੌਰ ਤੇ ਆ ਰਹੇ ਨੇ, ਮੈਂ ਉਹਨਾਂ ਨੂੰ ਜੀ ਆਖਦਾ। ਔਰ ਕਿਉਂਕਿ ਟੀਚਰ ਡੇ ਜੇ ਮਨਾਉਣਾ, ਇਹਦੇ ਵਿੱਚ ਤਕਰੀਬਨ ਕਿਉਂਕਿ ਸਾਡੇ ਗੁਰੂ ਹੁੰਦੇ ਨੇ ਟੀਚਰ ਉਹਨਾਂ ਦਾ ਮਾਣ ਸਤਿਕਾਰ ਕਰਨਾ ਸਾਡਾ ਹੱਕ ਬਣਦਾ।
ਜੀ,
ਔਰ ਜੋ ਅੱਜ punjab ਨਹੀਂ ਹਿੰਦੁਸਤਾਨ ਵਰਲਡ ਦੇ ਵਿੱਚ ਕੰਪਿਊਟਰ ਡੇ ਮਨਾਉਂਦੇ ਹਾਂ ਆਪਾਂ, ਕੰਪਿਊਟਰ ਡੇ ਕਿਉਂ ਮਨਾਉਂਦੇ ਹਾਂ? ਇਸ ਕਰਕੇ ਕਿ ਸਾਡਾ ਦਿਮਾਗ ਕੰਪਿਊਟਰ ਬਣ ਜਾਏ, ਕਿਉਂਕਿ ਕੰਪਿਊਟਰ ਦਿਮਾਗ ਬਣਾਉਣ ਸੇ ਕੌਣ ਸਾਨੂੰ ਸਾਡੇ ਗੁਰੂ ਟੀਚਰ।
ਜੀ।
ਔਰ ਜਿਹੜੇ ਗੁਰੂ ਟੀਚਰ ਹੁੰਦੇ ਨੇ, ਸਾਡਾ ਸਤਿਕਾਰ ਉਹਨਾਂ ਦੇ ਪ੍ਰਤੀ ਹੈਗਾ। ਔਰ ਮੈਂ ਵੀ ਅੱਜ ਉਹਨਾਂ ਨੂੰ ਨਮਨ ਕਰਦਾ, ਕਿਉਂਕਿ ਜਿਨ੍ਹਾਂ ਨੇ ਸਾਡੇ ਹਿੰਦੁਸਤਾਨ ਨੂੰ ਇੱਕ ਬਹੁਤ ਵਧੀਆ ਸੇਧ ਐਜੂਕੇਸ਼ਨ ਦੇ ਰੂਪ ਦੇ ਦਿੰਦੇ ਨੇ, ਔਰ ਚਾਹੇ ਉਹ ਪ੍ਰਾਈਵੇਟ ਹੋਣ ਚਾਹੇ ਸਰਕਾਰੀ ਹੋਣ, ਉਹਨਾਂ ਦੀ ਇੱਕ ਲਗਨ ਹੁੰਦੀ ਹੈ ਕਿ ਬੱਚਾ ਪੜ੍ਹ ਲਿਖ ਕੇ ਉਹਨਾਂ ਦਾ ਨਾਮ ਰੋਸ਼ਨ ਕਰੇ। ਜੇ ਉਹਨਾਂ ਦਾ ਬੱਚਾ ਪੜ੍ਹ ਲਿਖ ਕੇ ਕੋਈ ਅੱਛੀ ਪਦਵੀ ਤੇ ਅੱਛੀ ਅਹੁਦੇ ਤੇ ਪਹੁੰਚੇਗਾ ਤੇ ਨੈਚੁਰਲੀ ਕਿਤੇ ਨਾ ਟੀਚਰ ਨੂੰ ਬਹੁਤ ਵੱਡੀ ਖੁਸ਼ੀ ਹੁੰਦੀ ਹੈ। ਅੱਜ ਆਪਾਂ ਸਾਰੇ ਰਲ ਮਿਲ ਕੇ ਟੀਚਰ ਡੇ ਮਨਾ ਰਹੇ ਹਾਂ। ਮੈਂ ਅੱਜ ਦੇ ਦਿਨ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ thanks ਕਰਦਾ ਭੋਲਾ ਜੀ ਦਾ, ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਇੱਕ ਸਤਿਕਾਰ ਬਣਾਇਆ ਹੋਇਆ, ਮੰਚ ਧਾਰਿਆ ਹੋਇਆ ਕਿ ਮੈਂ ਹਰ ਸਾਲ ਟੀਚਰ ਡੇ ਮਨਾਉਣਾ ਹੈ। ਅੱਜ ਵੀ ਟੀਚਰ ਮਨਾ ਰਹੇ ਨੇ, ਮੈਂ ਉਹਨਾਂ ਨੂੰ thanks ਕਰਦਾ ਔਰ ਧੰਨਵਾਦ ਕਰਦਾ।
Thank you sir, thank you.
Media the bite ਹੈ ਜੀ, ਕੋਈ ਬੋਲੇ ਨਾ।
ਮੈਂ ਵਿਧਾਨ ਸਭਾ ਪੂਰਬੀ ਦੇ ਸਾਰੇ ਹੀ ਸਤਿਕਾਰਯੋਗ ਜਿਹੜੇ ਅੱਜ ਅਧਿਆਪਕ ਸਾਹਿਬਾਨ ਪਹੁੰਚੇ ਨੇ, ਸਰਕਾਰੀ ਸਕੂਲਾਂ ਤੋਂ, ਪ੍ਰਾਈਵੇਟਾਂ ਤੋਂ ਪ੍ਰਿੰਸੀਪਲ ਸਾਹਿਬਾਨ ਪਹੁੰਚੇ ਨੇ, ਸਕੂਲਾਂ ਦੇ ਮਾਲਕ ਪਹੁੰਚੇ ਨੇ, ਉਹਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਅਧਿਆਪਕ ਇਸ ਦੀ ਬਹੁਤ ਬਹੁਤ ਵਧਾਈ ਦਿੰਦਾ। ਤੇ ਕਿਉਂਕਿ ਆਪਣਾ ਮੁੱਢਲਾ ਫਰਜ਼ ਬਣਦਾ ਅਧਿਆਪਕਾਂ ਦਾ ਸਨਮਾਨ ਕਰਨਾ, ਕਿਉਂਕਿ ਅਧਿਆਪਕ ਸਾਡੇ ਗੁਰੂ ਨੇ ਤੇ ਅਧਿਆਪਕ ਉਹ ਸਮਾਜ ਦਾ ਅੰਗ ਨੇ ਜਿਸ ਬਗੈਰ ਸਾਡਾ ਸਮਾਜ ਅਧੂਰਾ। ਜਿਵੇਂ ਕਿ ਆਪਣਾ ਇੱਕ ਹੱਥ ਨਾ ਹੋਵੇ ਤੇ ਆਪਾਂ ਪੂਰੀ ਤਰ੍ਹਾਂ ਕੰਮ ਨਹੀਂ ਕਰ ਸਕਦੇ, ਇਸ ਤਰ੍ਹਾਂ ਜੇ ਸਾਡਾ ਅਧਿਆਪਕ ਮਤਲਬ ਕਿ ਨਹੀਂ ਹੈਗੇ ਤੇ ਸਾਡਾ ਜਿਹੜਾ ਸਰੀਰ ਆ ਤੇ ਸਾਡਾ ਸਮਾਜ ਆ ਅਧੂਰਾ, ਕਿਉਂਕਿ ਇਹ ਅਧਿਆਪਕ ਸਾਹਿਬਾਨ ਸਾਡੇ ਸਮਾਜ ਨੂੰ ਪੜ੍ਹਾ ਕੇ ਪੈਰਾਂ ਤੇ ਖੜ੍ਹਾ ਕਰਦੇ ਨੇ, ਸਾਡੇ ਦੇਸ਼ ਦੀ ਜੋ ਮਤਲਬ ਕਿ ਜਿਹੜੀ ਤਰੱਕੀ ਵਿੱਚ ਯੋਗਦਾਨ ਪਾਉਂਦੇ ਨੇ। ਇਹਨਾਂ ਦਾ ਸਨਮਾਨ ਕਰਨਾ ਤੇ ਇਹਨਾਂ ਦਾ ਧੰਨਵਾਦ ਕਰਨਾ ਮਤਲਬ ਕਿ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਆਓ ਇਕੱਠੇ ਹੋ ਕੇ ਮੈਂ ਬੇਨਤੀ ਕਰਦਾ ਕਿ ਦੋ ਹਜ਼ਾਰ ਗਿਆਰਾਂ ਤੋਂ ਲਗਾਤਾਰ ਅਸੀਂ ਮਤਲਬ ਕਿ ਅਧਿਆਪਕਾਂ ਦਾ ਸਨਮਾਨ ਕਰਦੇ ਆ ਰਹੇ ਹਾਂ ਤੇ ਔਰ ਇਹ ਸਨਮਾਨ ਮਤਲਬ ਕਿ ਅਧਿਆਪਕ ਦਿਵਸ ਤੇ ਰੱਖਿਆ ਸੀ।
ਹੜ੍ਹਾਂ ਕਰਕੇ ਡਿਲੇ ਕਰਨਾ ਪੈ ਗਿਆ ਤੇ ਇਸ ਕਰਕੇ ਹੁਣ ਅੱਜ ਤੁਸੀਂ ਦੇਖਿਆ ਚਾਰ ਹਜ਼ਾਰ ਦੇ ਉੱਪਰ ਅੱਜ ਅਧਿਆਪਕ ਸਾਹਿਬਾਨ ਇਕੱਠੇ ਹੋਏ ਨੇ ਤੇ ਉਹਨਾਂ ਦਾ ਮੈਂ ਹੱਥ ਜੋੜ ਕੇ ਧੰਨਵਾਦ ਵੀ ਕਰਦਾ ਔਰ ਜੀ ਆਇਆਂ ਵੀ ਕਹਿਣਾ ਤੇ ਔਰ ਬੇਨਤੀ ਵੀ ਕਰਦਾ, ਜੇ ਮੇਰੇ ਤੋਂ ਕੋਈ ਗਲਤੀ ਰਹਿ ਗਈ ਹੋਵੇ ਉਹਨਾਂ ਦੇ ਸੇਵਾ ਦੇ ਵਿੱਚ ਤੇ ਮੈਂ ਅਗਲੀ ਵਾਰੀ ਸੁਧਾਰ ਸਕਾਂ, ਜ਼ਰੂਰ ਦੱਸ ਕੇ ਜਾਣ ਮੈਨੂੰ ਤੇ ਹੋਰ ਵੱਧ ਤੋਂ ਵੱਧ ਅਗਲੀ ਵਾਰੀ ਮੈਂ ਸਨਮਾਨ ਕਰ ਸਕਾਂ। ਤੇ ਮੈਂ ਫੇਰ ਬੇਨਤੀ ਕਰਦਾ, ਆਪਾਂ ਸਾਰੇ ਅਧਿਆਪਕਾਂ ਦਾ ਸਨਮਾਨ ਕਰੀਏ, ਆਪਣੇ ਮਾਂ-ਬਾਪ ਦਾ ਸਤਿਕਾਰ ਕਰੀਏ, ਕਿਉਂਕਿ ਆਪਾਂ ਮੈਂ ਹਮੇਸ਼ਾ ਇਹ ਕਹਿਣਾ ਉਹਨਾਂ ਵਿਦਿਆਰਥੀਆਂ ਨੂੰ ਵੀ ਆਪਾਂ ਦੋਸਤ ਜ਼ਰੂਰ ਬਣਾਓ, ਪਰ ਸੱਚੇ ਦੋਸਤ ਤੁਹਾਡੇ ਦੋ ਹੀ ਨੇ, ਇੱਕ ਮਾਂ-ਬਾਪ ਤੇ ਦੂਜਾ ਅਧਿਆਪਕ। ਔਰ ਮਾਂ-ਬਾਪ ਵੀ ਜਦੋਂ ਬੱਚਾ ਤਰੱਕੀ ਕਰਦਾ ਖੁਸ਼ੀ ਮਹਿਸੂਸ ਕਰਦੇ ਨੇ ਔਰ ਅਧਿਆਪਕ ਵੀ, ਔਰ ਜਦੋਂ ਕੋਈ ਬੱਚਾ ਉਹਨਾਂ ਦਾ ਪੜ੍ਹਾਇਆ ਹੋਇਆ ਤਰੱਕੀ ਤਰੱਕੀ ਕਰਦਾ ਵਾ, ਜਦੋਂ ਕੋਈ ਕਿਤੇ ਡੀਸੀ ਬਣਦਾ, ਆਈਏਐਸ ਬਣਦਾ, ਆਈਪੀਐਸ ਬਣਦਾ, ਤੇ ਉਹ ਜਾ ਕੇ ਰੌਲਾ ਪਾ ਕੇ ਦੱਸਦੇ ਨੇ ਵੀ ਇਸ ਬੱਚੇ ਨੂੰ ਮੈਂ ਪੜ੍ਹਾਇਆ, ਅੱਜ ਮੇਰਾ ਬੱਚਾ ਪੜ੍ਹਿਆ ਹੋਇਆ ਡੀਸੀ ਲੱਗ ਗਿਆ। ਨਹੀਂ ਤਾਂ ਦੋਸਤ ਆਪਣੇ ਜੈਲਸੀ ਕਰਦੇ ਨੇ, ਜੇ ਕੋਈ ਦੋਸਤ ਵੀ ਅੱਗੇ ਅੱਗੇ ਤਰੱਕੀ ਕਰਦਾ ਨਾ, ਜੈਲਸੀ ਕਰਦੇ ਨੇ। ਔਰ ਇੱਥੇ ਤੱਕ ਕਿ ਭਰਾ ਵੀ ਜੈਲਸੀ ਕਰਦਾ ਜੇ ਭਰਾ ਕੋਈ ਵੱਧੇ ਵੱਧ ਜਾਂਦਾ। ਤੇ ਦੋ ਦੋਸਤ ਨੇ, ਇੱਕ ਮਾਂ-ਬਾਪ ਤੇ ਇੱਕ ਅਧਿਆਪਕ, ਜਿਹੜੇ ਮਤਲਬ ਕਿ ਆਪਣੇ ਬੱਚੇ ਨੂੰ ਜਦੋਂ ਅੱਗੇ ਵਧਦਾ ਤੇ ਉਹਨੂੰ ਖੁਸ਼ੀ ਮਹਿਸੂਸ ਕਰਦੇ ਨੇ, ਮਾਣ ਮਹਿਸੂਸ ਕਰਦੇ ਨੇ। ਆਓ ਆਪਾਂ ਅਧਿਆਪਕਾਂ ਦਾ ਸਨਮਾਨ ਕਰੀਏ। ਬਹੁਤ ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ ਜੀ।
ਕਿੰਨੇ ਕੁ ਸਕੂਲਾਂ ਤੋਂ ਆਏ ਨੇ ਜਿਹੜੇ?
ਅੱਜ ਤਕਰੀਬਨ ਅੱਜ ਤਕਰੀਬਨ ਦੋ ਸੌ ਪਚਾਸੀ ਸਕੂਲਾਂ ਦੇ, ਮਤਲਬ ਕਿ ਜਿਹੜੇ ਸਰਕਾਰੀ ਤੇ ਪ੍ਰਾਈਵੇਟ ਦੋ ਸੌ ਪਚਾਸੀ ਸਕੂਲ ਇੱਥੇ ਆਏ ਨੇ ਲਿਸਟ ਦੇ ਵਿੱਚ, ਤੱਕ ਤਕਰੀਬਨ ਚਾਰ ਹਜ਼ਾਰ ਤੋਂ ਉੱਪਰ ਅਧਿਆਪਕ ਆਏ ਨੇ ਤੇ ਕਾਫੀ ਅਧਿਆਪਕ ਆ ਨਹੀਂ ਸਕੇ ਤੇ ਉਹਨਾਂ ਦਾ ਘਰ ਜਾ ਕੇ ਵੀ ਸਨਮਾਨ ਕਰਕੇ ਆਵਾਂਗੇ ਕਿ ਮੇ ਮੇਰੀ ਮਤਲਬ ਕਿ ਮੁੱਢਲੀ ਸੋਚ ਆ, ਮੇਰੀ ਮੇਰੀ ਸੋਚ ਆ ਵੀ ਆਪਾਂ ਜੇ ਅਧਿਆਪਕਾਂ ਦਾ ਸਨਮਾਨ ਕਰਾਂਗੇ, ਆਪਾਂ ਅਧਿਆਪਕਾਂ ਦਾ ਸਤਿਕਾਰ ਕਰਾਂਗੇ ਤੇ ਫਿਰ ਆਪਾਂ ਤਰੱਕੀ ਵੱਲ ਵੱਧ ਸਕਾਂਗੇ, ਆਪਣਾ ਦੇਸ਼ ਤਰੱਕੀ ਕਰ ਸਕੂਗਾ, ਆਪਣਾ ਪੰਜਾਬ ਤਰੱਕੀ ਕਰ ਸਕੂਗਾ।
ਲਾਸਟ ਮੈਸੇਜ, ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਸਟੂਡੈਂਟ ਜਿਹੜੇ ਹੈਗੇ?
ਮੈਂ ਤਾਂ ਇਹੀ ਬੇਨਤੀ ਕਰਨੀ ਚਾਹੂੰਗਾ ਬਈ ਅਧਿਆਪਕਾਂ ਨੂੰ ਬੇਨਤੀ ਕਰਨੀ ਚਾਹੂੰਗਾ ਵੀ ਤੁਸੀਂ ਤਾਂ ਹਮੇਸ਼ਾ ਵੈਸੇ ਤਾਂ ਮਤਲਬ ਕਿ ਬਹੁਤ ਵਧੀਆ ਢੰਗ ਨਾਲ ਪੜ੍ਹਾਉਂਦੇ ਹੋ, ਪਰ ਉਹਦੇ ਵਿੱਚ ਨਾਲ ਮਤਲਬ ਕਿ ਬੱਚਿਆਂ ਨੂੰ ਅਵੇਅਰ ਵੀ ਜ਼ਰੂਰ ਕਰੋ ਕਿ ਉਹ ਅੱਜ ਜਿਹੜਾ ਸਾਡੇ ਮਤਲਬ ਕਿ ਸਮਾਜ ਬਿਮਾਰੀ ਦੀ ਜਕੜ 'ਚ ਆ ਰਿਹਾ ਵਾ, ਬਿਮਾਰੀਆਂ ਵੱਧ ਰਹੀਆਂ ਨੇ, ਕਿਉਂਕਿ ਅੱਜ ਆਪਾਂ ਹਵਾ ਪਾਣੀ ਖਰਾਬ ਕਰ ਲਿਆ। ਉਹਦੇ ਵਾਸਤੇ ਜ਼ਰੂਰ ਉਹਨਾਂ ਦੇ ਪੇਰੈਂਟਸ ਨੂੰ, ਬੱਚਿਆਂ ਨੂੰ ਜ਼ਰੂਰ ਅਵੇਅਰ ਕਰੋ, ਜ਼ਰੂਰ ਬੇਨਤੀ ਕਰੋ। ਜਿਵੇਂ ਆਪਣੇ ਬੱਚੇ ਨੂੰ ਆਪਾਂ ਪਾਲਦੇ ਹਾਂ, ਆਪਾਂ ਮਤਲਬ ਕਿ ਵਧੀਆ ਖੁਰਾਕ ਖਵਾਉਂਦੇ, ਉਸੇ ਤਰ੍ਹਾਂ ਇੱਕ ਇੱਕ ਦਰਖਤ ਲਾ ਕੇ ਤੇ ਉਸ ਦਰਖਤ ਨੂੰ ਵੀ ਉਸੇ ਤਰ੍ਹਾਂ ਖੁਰਾਕ ਖਵਾਈਏ ਤਾਂ ਕਿ ਸਾਡੇ ਬੱਚੇ ਜਿਵੇਂ ਵੱਡੇ ਹੋਣ ਤੇ ਉਹਨਾਂ ਨੂੰ ਤੰਦਰੁਸਤੀ ਵਾਸਤੇ ਸਾਫ਼ ਸੁਥਰੀ ਆਕਸੀਜਨ ਉਹ ਦਰਖਤ ਦੇ ਸਕਣ। ਤੇ ਔਰ ਬੱਚਿਆਂ ਨੂੰ ਅਪੀਲ ਕਰਦਾ, ਮਤਲਬ ਕਿ ਵਿਦਿਆਰਥੀਆਂ ਨੂੰ ਅਪੀਲ ਕਰਦਾ, ਆਓ ਆਪਾਂ ਮਤਲਬ ਕਿ ਆਪਣੇ ਅਧਿਆਪਕਾਂ ਦਾ, ਮਾਂ-ਬਾਪ ਦਾ ਸਤਿਕਾਰ ਕਰੀਏ। ਤੇ ਜੇ ਆਪਾਂ ਮਾਂ-ਬਾਪ ਦਾ ਸਤਿਕਾਰ ਕਰਾਂਗੇ, ਮਾਂ-ਬਾਪ ਦਾ ਕਹਿਣਾ ਮੰਨਾਂਗੇ, ਅਧਿਆਪਕਾਂ ਦਾ ਸਤਿਕਾਰ ਕਰਾਂਗੇ, ਮਾਂ ਅਧਿਆਪਕਾਂ ਦਾ ਕਹਿਣਾ ਮੰਨਾਂਗੇ, ਤੇ ਫਿਰ ਸਾਡੀ ਕੋਈ ਤਰੱਕੀ ਨਹੀਂ ਰੋਕ ਸਕਦਾ, ਆਪਾਂ ਤਰੱਕੀ ਵੱਲ ਜਾ ਸਕਾਂਗੇ। ਤੇ ਆਓ ਇਕੱਠੇ ਹੋ ਕੇ ਆਪਾਂ ਦੇਸ਼ ਦੀ ਤਰੱਕੀ ਯੋਗਦਾਨ ਪਾਈਏ। ਅੱਜ ਤਕਰੀਬਨ ਚਾਰ ਹਜ਼ਾਰ ਕਰੀਬ ਚਾਰ ਹਜ਼ਾਰ ਦੇ ਕਰੀਬ ਜਿਹੜੇ ਅਧਿਆਪਕ ਸਾਹਿਬਾਨ ਆ ਰਹੇ ਨੇ, ਜਾ ਰਹੇ ਨੇ, ਤਕਰੀਬਨ ਗਿਣਤੀ ਚਾਰ ਹਜ਼ਾਰ ਤੋਂ ਉੱਪਰ ਹੋ ਚੁੱਕੀ ਆ ਤੇ ਸਾਰਿਆਂ ਨੂੰ ਸਨਮਾਨ ਕਰ ਰਹੇ ਆ ਤੇ ਅੱਗੇ ਤੋਂ ਹੋਰ ਵੀ ਸਨਮਾਨ ਕਰਦੇ ਰਵਾਂਗੇ ਕਿ ਦੋ ਹਜ਼ਾਰ ਗਿਆਰਾਂ ਤੋਂ ਲਗਾਤਾਰ ਸਨਮਾਨ ਕਰਦੇ ਆ ਰਹੇ। ਬਹੁਤ ਧੰਨਵਾਦ।